ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਦੂਰ ਦੀ ਗੱਲ ਹੈ, ਬਾਬਾ ਦੀਪ ਸਿੰਘ ਦੇ ਦਰਸ਼ਨ ਬੜੇ ਔਖੇ ਨੇ। ਇੱਕ 9 ਸਾਲ ਦਾ ਬੱਚਾ ਇੱਥੇ ਫਿਰਨੀ ਮਜਾਰੇ ਤੋਂ, ਪਹਿਲਾਂ ਵੀ ਮੈਂ ਦੀਵਾਨ 'ਚ ਦੱਸਿਆ, ਉਹ ਮੂਲ ਮੰਤਰ ਸਾਹਿਬ ਕਰਨ ਲੱਗ ਗਿਆ ਬਾਬਾ ਦੀਪ ਸਿੰਘ ਜੀ ਵੱਲ ਧਿਆਨ ਕਰਕੇ। ਅਜੇ 2-3 ਦਿਨ ਹੋਏ ਸੀ, ਉਹ ਪਿੱਛੇ ਬਾਬਾ ਦੀਪ ਸਿੰਘ ਆਏ ਖੜਨ ਲੱਗ ਗਏ। 7.5 ਫੁੱਟ ਕੱਦ ਮਹਾਰਾਜ ਦਾ, ਕਮਰ ਕੱਸਾ ਲੱਗਿਆ, ਖੰਡਾ 18 ਸੇਰ ਦਾ ਫੜਿਆ, ਡਰ ਗਿਆ ਉਹ ਬੱਚਾ ਸੀ ਨਾ 9 ਸਾਲ ਦਾ। 2 ਮਹੀਨੇ ਤਾਂ ਉਹਨੂੰ ਹੋਸ਼ ਹੀ ਨਹੀਂ ਆਈ ਮੈਂ ਕੀ ਕਵਾਂ। ਮਾਤਾ ਨੇ ਪੁੱਛਿਆ, ਕੀ ਗੱਲ ਤੂੰ ਬੜਾ ਸਹਿਮਿਆ ਜਿਹਾ ਰਹਿੰਦਾ, ਡਰਿਆ ਰਹਿੰਦਾ? ਉਹ ਬੱਚਾ ਸੀ, ਪਤਾ ਨਹੀਂ ਸੀ। ਕਹਿੰਦਾ ਡਰ ਲੱਗਦਾ ਵੀ ਬਾਬਾ ਦੀਪ ਸਿੰਘ ਮੇਰੇ ਕੋਲ ਆ ਕੇ ਬਹਿ ਜਾਂਦੇ। ਜਦ ਤੱਕ ਤੁਹਾਡਾ ਮਨ ਨਿਰਮਲ ਆ, ਉਹਦਾ ਸ਼ਕਤੀਆਂ ਦਰਸ਼ਨ ਦਿੰਦੀਆਂ। ਜਦੋਂ ਮਨ ਦੇ ਵਿੱਚ ਦੂਈ ਦਵੇਸ਼ ਹੈ, ਜੇ ਪਾਪ ਭਰਿਆ ਹੋਇਆ, ਅੱਖਾਂ ਨੂੰ ਉਹ ਬਣਾਓ ਜਿਹਦੇ ਵਿੱਚ ਆਪਾਂ ਨੂੰ ਸਾਰੀ ਕਾਇਨਾਤ ਰੱਬ ਦਾ ਰੂਪ ਦਿਖੇ। ਇਹ ਸਤਸੰਗ ਦੇ ਵਿੱਚ ਆ ਕੇ ਪ੍ਰਾਪਤ ਹੁੰਦਾ। ਜਿਉਂ-ਜਿਉਂ ਆਪਾਂ ਮੂਲ ਮੰਤਰ ਸਾਹਿਬ ਕਰਾਂਗੇ ਨਾ, ਇਹ ਅੱਖਾਂ ਪਵਿੱਤਰ ਹੋ ਜਾਣਗੀਆਂ, ਇਹ ਗੰਦ ਮੰਦ ਨਹੀਂ ਦੇਖਣਗੀਆਂ। ਫਿਰ ਇਹ ਸੰਸਾਰ ਹਰ ਕਾ ਰੂਪ ਹੈ, ਹਰ ਰੂਪ ਨਜ਼ਰੀ ਆਇਆ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਦੁਨੀਆ ਇਹਨੂੰ ਸੰਸਾਰ ਨੂੰ ਜ਼ਹਿਰ ਕਹਿੰਦੀ ਹੈ, ਪਰ ਇਹ ਜ਼ਹਿਰ ਨਹੀਂ, ਇਹ ਪਰਮੇਸ਼ਰ ਨੇ ਬਣਾਇਆ, ਇਹਦਾ ਪਰਮੇਸ਼ਰ ਦਾ ਹੀ ਰੂਪ ਹੈ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਮਹਾਰਾਜ ਦੇ ਦਰਸ਼ਨ ਤਾਂ ਹੁੰਦੇ ਨੇ, ਪਰ ਆਪਾਂ ਉਸ ਲਾਇਕ ਬਣੀਏ। ਸ਼ੁਰੂ ਕਰੋ, ਇੱਕ ਜਪਜੀ ਸਾਹਿਬ ਤੋਂ ਸ਼ੁਰੂ ਕਰ ਲਓ, ਹੌਲੀ ਹੌਲੀ 2 ਕਰ ਲਓ, 5 ਕਰ ਲਓ। ਮੂਲ ਮੰਤਰ ਸਾਹਿਬ ਦੀ ਇੱਕ ਮਾਲਾ ਕਰੋ, ਫਿਰ 2 ਮਾਲਾ ਕਰੋ, ਫਿਰ 5 ਮਾਲਾ ਕਰੋ। ਇਸ ਪਾਸੇ ਨੂੰ ਤੁਰੀਏ, ਅੰਦਰ ਦੀ ਯਾਤਰਾ ਸ਼ੁਰੂ ਕਰੀਏ ਆਪਾਂ। ਸਮਾਂ ਖਰਾਬ ਨਹੀਂ ਕਰਨਾ ਚਾਹੀਦਾ। ਸੋ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਹੜਾ ਇੱਕ ਵਾਰੀ ਮਹਾਰਾਜ ਦੇ ਦਰਸ਼ਨ ਕਰ ਲੈਂਦਾ ਸੀ, ਉਹ ਮਹਾਰਾਜ ਦੇ ਹੋ ਕੇ ਰਹਿ ਜਾਂਦਾ ਸੀ। ਇੰਨੇ ਸੋਹਣੇ ਸੀ ਮਹਾਰਾਜ। ਮਹਾਰਾਜ ਜਦੋਂ ਹੱਸਦੇ ਸੀ ਨਾ, ਕਿਸੇ ਵੱਲ ਦੇਖਦੇ ਸੀ, ਉਹ ਬਸ ਮਹਾਰਾਜ ਦਾ ਹੀ ਹੋ ਜਾਂਦਾ ਸੀ। ਗੱਜ ਕੇ ਆਖੋ ਸਤਿਨਾਮ ਇੰਨੀ ਸੋਹਣੀ ਮੁਸਕਾਨ ਸੀ ਮਹਾਰਾਜ ਦੀ।
ਸਤਿਨਾਮ ਸ਼੍ਰੀ ਵਾਹਿਗੁਰੂ।
ਜਦੋਂ ਮਹਾਰਾਜ ਬਾਣਾ ਪਾ ਕੇ ਧਨੁਸ਼ ਹੱਥ 'ਚ ਫੜਿਆ, ਨੀਲਾ ਚੋਲਾ ਪਾਇਆ ਹੋਇਆ, ਦਸਤਾਰ ਸਜਾ ਕੇ, ਕਲਗੀ ਲਾ ਕੇ ਜਦੋਂ ਮਹਾਰਾਜ ਸੰਗਤਾਂ ਵਿੱਚ ਖੜਦੇ ਸੀ ਨਾ ਆ ਕੇ, ਜਿਹੜਾ ਵੀ ਦਰਸ਼ਨ ਕਰਦਾ ਸੀ ਉਹਦੀਆਂ ਭੁੱਖਾਂ ਲਹਿ ਜਾਂਦੀਆਂ। ਮਹਾਰਾਜ ਕਿਤੇ ਨਹੀਂ ਗਏ, ਹਾਜ਼ਰ ਨਾਜ਼ਰ ਨੇ ਮਹਾਰਾਜ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਾਂਦਾ ਉਹ ਹੈ ਜਿਹਦੇ ਸਰੀਰ ਦਾ ਸੰਸਕਾਰ ਹੋਵੇ। ਜਿਹੜਾ ਜੰਮਿਆ ਉਹਨੇ ਮਰਨਾ ਵੀ ਹੈ। ਜੰਮਣ ਮਰਨਾ ਹੁਕਮ ਹੈ, ਭਾਣੇ ਆਵੇ ਜਾਏ। ਆਪਣਾ ਜਨਮ ਹੋਇਆ, ਆਪਾਂ ਮਰਨਾ ਵੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਨਹੀਂ ਹੋਇਆ, ਉਹਨਾਂ ਦਾ ਪ੍ਰਕਾਸ਼ ਹੋਇਆ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਪਵ ਲਿਓ। ਘੋੜੇ ਸਮੇਤ ਮਹਾਰਾਜ ਸੱਚਖੰਡ ਗਏ। ਬਾਲਾ ਰਾਓ ਤੇ ਰੁਸਤਮ ਰਾਓ ਦੋ ਭਰਾ ਸਤਾਰੇ ਕਿਲੇ ਦੇ ਵਿੱਚ ਅਰਦਾਸ ਕਰਦੇ, ਮਹਾਰਾਜ ਸਾਨੂੰ ਇੱਥੋਂ ਬਾਹਰ ਕੱਢ ਲਓ, ਆਪ ਜੀ ਤੋਂ ਬਿਨਾਂ ਇੱਥੋਂ ਕਿਸੇ ਨੇ ਸਾਡੀ ਬੰਦ ਖਲਾਸੀ ਨਹੀਂ ਕਰਾਉਣੀ। ਸੱਚੇ ਪਾਤਸ਼ਾਹ ਕਿਰਪਾ ਕਰ ਦਿਓ। ਜਦੋਂ ਅਰਦਾਸ ਕੀਤੀ ਬਾਲਾ ਰਾਓ ਤੇ ਰੁਸਤਮ ਰਾਓ ਨੇ, ਘੋੜੇ ਤੇ ਸਵਾਰ ਮਹਾਰਾਜ ਨੀਲੇ ਘੋੜੇ ਤੇ ਸਤਾਰੇ ਕਿਲੇ ਦੇ ਵਿੱਚ ਪਹੁੰਚੇ। ਬਾਲਾ ਰਾਓ ਤੇ ਰੁਸਤਮ ਰਾਓ ਦੋਨਾਂ ਨੂੰ ਕਿਹਾ, ਕਹਿੰਦੇ ਤੁਸੀਂ ਏਦਾਂ ਕਰੋ, ਘੋੜੇ ਦੀਆਂ ਰਕਾਬਾਂ ਫੜ ਲਓ, ਤੁਹਾਨੂੰ ਹਵਾ ਚ ਉਡਾ ਕੇ ਲੈ ਜਾਂਗੇ, ਤੁਹਾਡੀ ਬੰਦ ਖਲਾਸੀ ਕਰਾਉਂਦੇ ਆ। ਸਤ ਬਚਨ ਮਹਾਰਾਜ। ਬਾਲਾ ਰਾਓ ਤੇ ਰੁਸਤਮ ਰਾਓ ਉਹਨਾਂ ਨੇ ਘੋੜੇ ਦੀਆਂ ਰਕਾਬਾਂ ਫੜੀਆਂ, ਮਹਾਰਾਜ ਉਹਨਾਂ ਨੂੰ ਸਤਾਰੇ ਕਿਲੇ ਚੋਂ ਬਾਹਰ ਕੱਢ ਕੇ ਲਿਆਏ। ਗੱਜ ਕੇ ਆਖੋ ਸਤਨਾਮ
ਸਤਨਾਮ ਸ਼੍ਰੀ ਵਾਹਿਗੁਰੂ।
ਇਤਿਹਾਸ ਹੈ ਇਹ, ਆਪਣੇ ਕੋਲੋਂ ਥੋੜਾ ਗੱਲ ਬਣਾਈ ਹੈ, ਇਤਿਹਾਸ ਹੈ। ਫਿਰ ਮਹਾਰਾਜ ਨੇ ਕਿਹਾ, ਕਹਿੰਦੇ ਜਿਹੜੇ ਸਾਡੇ ਪਿਆਰ ਕਰਨ ਵਾਲੇ ਸਿੰਘ ਨੇ ਨਾ, ਉਹ ਬੜੇ ਬਰਾਗ 'ਚ ਬੈਠੇ ਨੇ। ਜਿਹਦਾ ਗੁਰੂ ਚਲਿਆ ਜਾਵੇ ਨਾ, ਉਦੋਂ ਵੱਡੀ ਦੁੱਖ ਦੀ ਘੜੀ ਕੋਈ ਨਹੀਂ ਹੁੰਦੀ। ਜਿਹਦੇ ਮਹਾਂਪੁਰਖ ਚਲੇ ਜਾਣ, ਉਦੋਂ ਵੱਡਾ ਦੁੱਖ ਕੋਈ ਨਹੀਂ ਹੁੰਦਾ। ਕੋਈ ਵੀ ਕੰਮ ਆਪਾਂ ਮਹਾਂਪੁਰਖਾਂ ਨੂੰ ਪੁੱਛ ਕੇ ਕਰਦੇ ਹਾਂ, ਮਹਾਰਾਜਾ ਕਰ ਲਈਏ, ਜੇ ਤਾਂ ਕਹਿਦਾ ਵੀ ਕਰ ਲਓ, ਫਿਰ ਬੰਦਾ ਕਰ ਲੈਂਦਾ, ਸਿਰ ਤੋਂ ਸਾਇਆ ਹੀ ਉੱਠ ਜਾਂਦਾ।
ਜਿਨ੍ਹਾਂ ਦੇ ਮਹਾਂਪੁਰਖ ਚਲੇ ਗਏ ਨਾ, ਜਿਹੜੇ 50-50 ਸਾਲ, ਕਿਸੇ ਨੂੰ 25 ਸਾਲ ਜੁੜੇ ਨੂੰ ਹੋ ਗਏ, ਕਿਸੇ ਨੂੰ 40 ਸਾਲ, ਉਹ ਕਹਿੰਦੇ ਵੀ ਕੋਈ ਵੀ ਕੰਮ ਅਸੀਂ ਮਹਾਂਪੁਰਖਾਂ ਨੂੰ ਪੁੱਛ ਕੇ ਕਰਦੇ ਸੀ ਤੇ ਅੱਜ ਤੱਕ ਕੋਈ ਕੰਮ ਰੁਕਿਆ ਨਹੀਂ, ਹੁਣ ਕਿਹਨੂੰ ਪੁੱਛੀਏ? ਬੜਾ ਬਰਾਗ ਹੁੰਦਾ, ਪੁੱਛੀਏ ਕਿਹਨੂੰ, ਦੱਸਣ ਵਾਲਾ ਹੀ ਕੋਈ ਨਹੀਂ। ਕਹਿ ਤਾਂ ਦਿੰਦੇ ਆ ਵੀ ਉਹ ਤਾਂ ਸਦਾ ਹਾਜ਼ਰ ਨਾਜ਼ਰ ਨੇ, ਜਿਹੜਾ ਸਰੀਰ ਕਰਕੇ ਆਨੰਦ ਆ ਉਹ ਬਾਅਦ ਚ ਨਹੀਂ ਆਨੰਦ ਆਉਂਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਜਿਹੜਾ ਸਾਹਮਣੇ ਸਰੀਰ ਕਰਕੇ ਆਨੰਦ ਹੈ ਨਾ, ਉਹ ਬਾਅਦ ਚ ਨਹੀਂ ਆਉਂਦਾ ਹੁੰਦਾ। ਇਸ ਕਰਕੇ ਜਿਹੜੇ ਮਹਾਂਪੁਰਖ ਨਾਲ ਜੁੜੇ ਹੋ, ਵੱਧ ਤੋਂ ਵੱਧ ਸੰਗਤ ਕਰਿਆ ਕਰੋ ਉਹਦੀ। ਬਾਅਦ ਚ ਰੋਣ ਦਾ ਕੀ ਫਾਇਦਾ? ਵੱਧ ਤੋਂ ਵੱਧ ਸੰਗਤ ਕਰੋ, ਵੱਧ ਤੋਂ ਵੱਧ ਲਾਹਾ ਲਓ। ਉਹਨਾਂ ਦੇ ਜਿਹੜਾ ਹਿਰਦੇ ਦਾ ਗਿਆਨ ਹੈ ਉਹ ਮੰਗਿਆ ਕਰੋ ਵੀ ਮਹਾਰਾਜ ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਜੋ ਆਪ ਜੀ ਆਨੰਦ ਲੈਂਦੇ ਹੋ ਸਾਨੂੰ ਵੀ ਆਨੰਦ ਦੇ ਦਿਓ। ਸੋ ਸਾਧ ਸੰਗਤ, ਇਹ ਵਿਛੋੜਾ ਬੜਾ ਭੈੜਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲਾ ਰਾਓ ਤੇ ਰੁਸਤਮ ਰਾਏ ਨੂੰ ਕਹਿਣ ਲੱਗੇ, ਕਹਿੰਦੇ ਸਾਡੇ ਸਿੰਘ ਜਿਹੜੇ ਪਿਆਰ ਵਾਲੇ ਨਾ, ਸੰਗਤ ਤਾਂ ਸਾਰੀ ਪਿਆਰ ਕਰਦੀ ਹੈ, ਕਈ ਤਾਂ ਐਸੇ ਸਿੰਘ ਸੀ ਉਹ ਮਹਾਰਾਜ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਛਕਦੇ ਸੀ, ਜਿਵੇਂ ਭਾਈ ਗੁਰਬਖਸ਼ ਸਿੰਘ, ਉਹਦਾ ਪਹਿਲਾ ਨਾਂ ਸੀ ਮਾਤਾ ਰਾਮ ਕੋਇਰ, ਮਹਾਰਾਜ ਨੇ ਅੰਮ੍ਰਿਤ ਛਕਾ ਕੇ ਗੁਰਬਖਸ਼ ਸਿੰਘ ਨਾਮ ਰੱਖਿਆ। ਉਹ ਮਹਾਰਾਜ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਛਕਦਾ ਸੀ। ਜਦੋਂ ਮਹਾਰਾਜ ਨੰਦੇੜ ਸਾਹਿਬ ਨੂੰ ਜਾਣ ਲੱਗੇ, ਉਹ ਕਹਿੰਦਾ ਮਹਾਰਾਜ ਮੈਂ ਵੀ ਤੁਹਾਡੇ ਨਾਲ ਜਾਣਾ। ਉਹਦੀ ਮਾਤਾ ਅੱਗੇ ਖੜ੍ਹ ਗਈ, ਮਹਾਰਾਜ ਮੇਰਾ ਤਾਂ ਇੱਕੋ ਇੱਕ ਪੁੱਤਰ ਹੈ, ਜੇ ਇਹ ਵੀ ਚਲਿਆ ਗਿਆ ਮੈਂ ਕਿੱਦਾਂ ਜੀਵਾਂਗੀ? ਮਹਾਰਾਜ ਕਹਿੰਦੇ ਗੁਰਬਖਸ਼ ਸਿੰਘ, ਕਹਿੰਦੇ ਮਹਾਰਾਜ ਮੈਂ ਤੁਹਾਡੇ ਤੋਂ ਬਿਨਾਂ ਜੀ ਨਹੀਂ ਸਕਦਾ, ਮੈਂ ਤਾਂ ਦਰਸ਼ਨ ਕਰਕੇ ਪ੍ਰਸ਼ਾਦਾ ਛਕਦਾ। ਕਹਿੰਦੇ ਉਹ ਕੋਈ ਨਹੀਂ, ਉਹਦਾ ਹੱਲ ਕੱਢ ਦਿੰਨੇ ਆ, ਤੂੰ ਆਪਣੀ ਮਾਤਾ ਦੀ ਸੇਵਾ ਕਰ, ਇੱਕੋ ਇੱਕ ਤੂੰ ਪੁੱਤਰ ਹੈ, ਜਪਜੀ ਸਾਹਿਬ ਦਾ ਜਾਪ ਕਰਕੇ ਜਦ ਸਾਨੂੰ ਯਾਦ ਕਰੇਗਾ ਨਾ, ਰੋਜ਼ ਤੈਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇੱਕ ਮਾਤਾ ਸਾਹਿਬ ਕੌਰ ਨੂੰ ਮਹਾਰਾਜ ਨੇ ਵਚਨ ਦਿੱਤਾ ਸੀ, ਮਾਤਾ ਸਾਹਿਬ ਕੌਰ ਜੀ, ਇਹ ਖਾਲਸੇ ਦੇ ਮਾਤਾ ਜੀ ਹੋਏ ਨੇ, ਮਾਤਾ ਸਾਹਿਬ ਕੌਰ।
ਉਹਨਾਂ ਨੂੰ ਬਚਨ ਦਿੱਤਾ ਸੀ। ਮਾਤਾ ਸਾਹਿਬ ਕੌਰ ਕਹਿੰਦੇ, ਮਹਾਰਾਜ ਮੈਂ ਤਾਂ ਤੁਹਾਨੂੰ ਪ੍ਰਸ਼ਾਦਾ ਛਕਾ ਕੇ ਫਿਰ ਛਕਦੀ ਹਾਂ, ਜਦ ਤੱਕ ਮੈਂ ਆਪ ਜੀ ਦੇ ਦਰਸ਼ਨ ਨਹੀਂ ਕਰਦੀ ਜਦ ਤੱਕ ਮੈਂ ਪ੍ਰਸ਼ਾਦਾ ਨਹੀਂ ਛਕਦੀ। ਮਹਾਰਾਜ ਕਹਿੰਦੇ ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਨਾ ਇਕਾਂਤ ਵਿੱਚ, ਪ੍ਰਸ਼ਾਦਾ ਛਕਣ ਤੋਂ ਪਹਿਲਾਂ ਸਾਨੂੰ ਯਾਦ ਕਰੋ, ਤੁਹਾਨੂੰ ਪ੍ਰਤੱਖ ਦਰਸ਼ਨ ਹੋਇਆ ਕਰਨਗੇ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਇੱਕ ਮਾਤਾ ਸਾਹਿਬ ਕੌਰ ਨੂੰ ਦਰਸ਼ਨ ਹੁੰਦੇ ਸੀ। ਜੇ ਤਾਂ ਤੁਸੀਂ ਦੁਨੀਆ ਵੱਲ ਦੇਖਣ ਲੱਗ ਗਏ ਨਾ, ਦੁਨੀਆ ਨੇ ਤੁਹਾਨੂੰ ਭਗਤੀ ਨਹੀਂ ਕਰਨ ਦੇਣੀ, ਆਪ ਤਾਂ ਕਰਨੀ ਕੋਈ ਨਹੀਂ। ਜੇ ਤੁਸੀਂ ਕਿਸੇ ਨੂੰ ਕਹਿ ਵੀ ਇਹ ਤਾਂ 25 ਜਪਜੀ ਸਾਹਿਬ, ਲੈ 25 ਜਪਜੀ ਸਾਹਿਬ ਜ਼ਰੂਰੀ ਕਰਨੇ, ਇੱਕ ਨਾਲ ਵੀ ਤਾਂ ਬਣ ਜਾਂਦੀ ਗੱਲ। ਉਹ ਜਿਹੜੇ 25 ਕਰਦੇ ਆ ਕਰਨ ਦਿਓ ਉਹਨਾਂ ਨੂੰ, ਤੁਸੀਂ ਇੱਕ ਕਰ ਲਓ, ਜਿਹੜਾ ਕੋਈ 25 ਕਰਦਾ ਉਹਨੂੰ ਕਰਨ ਦਿਓ। ਸੋ ਸਾਧ ਸੰਗਤ ਰੋਕਣਾ ਨਹੀਂ ਕਿਸੇ ਨੂੰ ਚਾਹੀਦਾ। ਜੇ ਕੋਈ 25 ਚੌਪਈ ਸਾਹਿਬ ਦੇ ਪਾਠ ਕਰਦਾ ਉਹਨੂੰ ਕਰਨ ਦਿਓ। ਉਹ 'ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਇੱਕ ਮੇਰੀ ਬੇਨਤੀ ਹੈ, ਜੇ ਕੋਈ ਬਾਣੀ ਪੜ੍ਹਦਾ 25 ਜਪਜੀ ਸਾਹਿਬ ਦੇ ਪਾਠ, 25 ਚੌਪਈ ਸਾਹਿਬ ਦੇ ਕੋਈ ਕਰਦਾ, ਤਾਂ ਕਿਸੇ ਨੂੰ ਦੱਸਿਆ ਨਾ ਕਰੋ, ਇਹ ਵੀ ਨਜ਼ਰ ਲੱਗ ਜਾਂਦੀ ਹੈ। ਇੱਕ ਵਾਰੀ ਤੁਸੀਂ ਦੱਸਦੇ ਨਾ ਵੀ 25 ਜਪਜੀ ਸਾਹਿਬ ਦੇ ਪਾਠ ਲਾ, ਦੂਜੇ ਦਿਨ ਨਾ ਹੁੰਦੇ। ਇਸ ਕਰਕੇ ਭਗਤੀ ਕਰੀਏ, ਭਗਤੀ ਕਰਕੇ ਦਰਸ਼ਨ ਨਹੀਂ ਮੰਗਣੇ, ਬਸ ਕਹਿਣਾ ਮਹਾਰਾਜ ਕਿਰਪਾ ਰੱਖਣਾ, ਮਿਹਰ ਦੀ ਨਿਗਾਹ ਰੱਖਣੀ। ਜਦੋਂ ਮਹਾਰਾਜ ਨੇ ਕਿਰਪਾ ਕਰਨੀ ਆ ਤਾਂ ਤੁਹਾਨੂੰ ਦਰਸ਼ਨ ਆਪੇ ਦੇ ਦੇਣੇ। ਗੱਜ ਕੇ ਆਖੋ ਸਤਿਨਾਮ
ਸਤਿਨਾਮ ਸ਼੍ਰੀ ਵਾਹਿਗੁਰੂ।
ਸੋ ਬਾਲਾ ਰਾਓ ਤੇ ਰੁਸਤਮ ਰਾਓ ਫਿਰ ਮਹਾਰਾਜ ਨੇ ਜਦੋਂ ਕਿਹਾ, ਉਹ ਫਿਰ ਸਿੰਘਾਂ ਦੇ ਕੋਲ ਗਏ। ਅੱਗੇ ਸਿੰਘ ਬੜੇ ਬਰਾਗ 'ਚ ਬੈਠੇ ਵੀ ਮਹਾਰਾਜ ਚਲੇ ਗਏ। ਉਹ ਕਹਿੰਦਾ ਕਿੱਥੇ ਚਲੇ ਗਏ ਮਹਾਰਾਜ? ਬਾਲਾ ਰਾਓ ਤੇ ਰੁਸਤਮ ਰਾਓ ਕਹਿੰਦੇ ਉਹ ਤਾਂ ਸਾਨੂੰ ਹੁਣ ਸਤਾਰੇ ਕਿਲੇ 'ਚੋਂ ਕੱਢ ਕੇ ਲਿਆਏ ਨੇ। ਸਿੰਘਾਂ ਨੂੰ ਹੌਸਲਾ ਹੋਇਆ। ਉਹ ਕਹਿੰਦੇ ਕਿਤੇ ਨਹੀਂ ਗਏ। ਬਾਲਾ ਰਾਓ ਤੇ ਰੁਸਤਮ ਰਾਓ ਕਹਿਣ ਲੱਗੇ ਤੁਸੀਂ ਸੰਸਕਾਰ ਕੀਤਾ ਮਹਾਰਾਜ ਦਾ? ਕਹਿੰਦੇ ਨਾ ਕੀਤਾ ਨਹੀਂ। ਕਹਿੰਦੇ ਘੋੜੇ ਸਮੇਤ ਸੱਚਖੰਡ ਗਏ, ਜਦ ਮਰਜ਼ੀ ਬੁਲਾ ਲਓ ਤਾਂ ਹਾਜ਼ਰ ਨੇ। ਉਹ ਤਾਂ ਹਾਜ਼ਰ ਨਾਜ਼ਰ ਨੇ, ਗੁਰੂ ਕਿਤੇ ਜਾਂਦਾ, ਉਹਦਾ ਪਰਮੇਸ਼ਰ ਆਪ ਹੈ, ਪਾਰ ਬ੍ਰਹਮ ਪਰਮੇਸ਼ਰ। ਗੁਰੂ ਨਾਨਕ ਗੁਰ ਗੋਬਿੰਦ ਰੂਪ ਪੂਰਨ ਗੁਰ ਅਵਤਾਰ। ਇਹ ਪੂਰਨ ਗੁਰ ਅਵਤਾਰ ਨੇ, ਤੁਸੀਂ ਜਦ ਬੁਲਾਓਗੇ ਉਹ ਜਦ ਹਾਜ਼ਰ ਨੇ। ਫਿਰ ਹੌਸਲਾ ਹੋਇਆ ਸਿੰਘਾਂ ਨੂੰ। ਕਹਿੰਦੇ ਬਾਲਾ ਰਾਓ ਤੇ ਰੁਸਤਮ ਰਾਓ ਕਹਿੰਦੇ ਸਾਨੂੰ ਘੋੜੇ ਦੀਆਂ ਰਕਾਬਾਂ ਫੜਾ ਕੇ ਉਹ ਜੇਲ੍ਹ ਚੋਂ ਕੱਢ ਕੇ ਲਿਆਏ ਤੇ ਤੁਹਾਡੇ ਵਾਸਤੇ ਭੇਜਿਆ ਵੀ ਜਾਏ ਕੋ ਸਿੰਘਾਂ ਨੂੰ ਬਰਾਗ ਨਾ ਕਰਨ, ਡਿਊਟੀ ਕਰਨ ਆਪਣੀ। ਸੋ ਸਾਧ ਸੰਗਤ, ਜੇ ਆਪਾਂ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਪਣਾ ਬਣਾਵਾਂਗੇ ਨਾ, ਆਪਾਂ ਨੂੰ ਵੀ ਘਾਟ ਨਹੀਂ ਕੋਈ ਆ ਸਕਦੀ। ਆਪਣੇ ਹਿਰਦੇ 'ਚ ਗੁਰੂ ਨਾਨਕ ਸਾਹਿਬ ਨੂੰ ਬਿਠਾਓ, ਚਾਰ ਪੰਜਾਂ ਨੂੰ ਨਾ ਬਿਠਾਓ।
ਇਧਰਲੇ ਪਾਸੇ ਕੋਈ ਹੋਰ ਬਹਿ ਗਿਆ, ਖੱਬੇ ਪਾਸੇ ਕੋਈ ਹੋਰ ਬਹਿ ਗਿਆ, ਚਾਰ ਪੰਜਾਂ ਨੂੰ ਨਾ ਬਿਠਾਓ, ਕੱਲੇ ਗੁਰੂ ਨਾਨਕ ਸਾਹਿਬ ਨੂੰ ਬਿਠਾਓ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਗੁਰੂ ਨਾਨਕ ਸਾਹਿਬ ਨੂੰ ਮਨਾ ਲਿਆ, ਸਾਰੇ ਆਪੇ ਮੰਨ ਜਾਣਗੇ।
ਮੇਰੀ।